ਹਾਂਜੀ ਦੋਸਤੋ, penduzimidaar page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਪਿਉਰ majhuke bloodline ਦਾ ਵਛੇਰਾ ਦਿਖਾਉਣਾ, ਜਿਹੜਾ ਬਾਈ ਵਰਗਿਆਂ ਨੇ ਸੇਲ ਕਰਨਾ। ਮਾਂ ਪਿਓ ਦੋਨਾਂ ਪਾਸਿਆਂ ਤੋਂ ਇਹਦੀ majhuke bloodline ਆ। ਬੱਚੇ ਦੀ ਖੜਨੀ ਕਰਨੀ ਬਾ ਕਮਾਲ ਆ। ਉਮਰ ਇਹਦੀ ਹਲੇ 15 ਮਹੀਨੇ ਹੋਈ ਆ ਤੇ ਕੱਦ 59 ਪਲੱਸ ਕਰ ਗਿਆ। ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਕੰਨ ਬਹੁਤ ਜ਼ਿਆਦਾ ਪਤਲਾ। ਪਿਓ ਵਾਲੇ ਪਾਸਿਓਂ ਇਹ ਫੌਜੀ ਘੋੜੇ ਦਾ ਪੋਤਾ ਤੇ ਦਿੱਲੀ ਤੋੜ ਘੋੜੇ ਦਾ ਬੱਚਾ ਗਾ, ਜਿਹੜਾ ਕਿ ਹਸਨਪੁਰ ਪਿੰਡ ਆਗਾ, ਬੜਾ ਸ਼ੌਕੀਨ ਘੋੜਾ ਗਾ ਦਿੱਲੀ ਤੋੜ। ਸੋ ਜੇ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਇਹਦੀ ਮਾਂ ਗੀ ਜਿਹੜੀ ਆਜ਼ਾਦ ਘੋੜੇ ਦੀ ਪੋਤੀ ਆ ਤੇ ਸ਼ਹਿਨਸ਼ਾਹ ਘੋੜੇ ਦੀ, ਜਿਹੜਾ ਜਲਾਲਦੀ ਵਾਲਾ ਗਾ ਸ਼ਹਿਨਸ਼ਾਹ ਘੋੜਾ, ਉਸ ਘੋੜੇ ਦੀ ਬੱਚੀ ਆ। ਸੋ ਮਾਂ ਵੀ ਅੱਗੇ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਬਹੁਤ ਜ਼ਿਆਦਾ ਚੰਗੀ ਘੋੜੀ ਆ, 61 ਪਲੱਸ ਹਾਈਟ ਦੀ, ਕਿਉਂਕਿ ਬੱਚਾ ਬਾਈ ਵਰਗਿਆਂ ਦੇ ਘਰ ਹੀ ਬਰੀਡ ਹੋਇਆ। ਸੋ ਇਸ ਵਕਤ ਵਛੇਰਾ ਬਾਈ ਨੇ ਇਹ ਸੇਲ ਕਰਨਾ। ਕੋਈ ਵਪਾਰ ਵਪੂਰ ਵਾਲਾ, ਸੇਲ ਪਰਚੇਜ ਵਾਲਾ ਬਾਈ ਦਾ ਕੰਮ ਹੈ ਨਹੀਂ। ਬਾਈ ਨੂੰ ਥੋੜ੍ਹਾ ਜਿਹਾ ਕਿਸੇ ਕਾਰਨ ਕਰਕੇ ਜਾਣਾ ਪੈ ਰਿਹਾ ਗਾ ਤੇ ਤਾਂ ਕਰਕੇ ਇੱਕ ਇਹਦੀ ਮਾਂ ਗੀ ਬਾਈ ਕੋਲੇ ਘਰੇ ਤੇ ਇੱਕ ਆ ਵਛੇਰਾ, ਇਸੇ ਕਰਕੇ ਬੱਚਾ ਬਾਈ ਨੇ ਸੇਲ ਕਰਨਾ ਗਾ ਦੋਸਤੋ। ਪਿੱਛੇ ਕੋਈ ਸਾਂਭਣ ਵਾਲਾ ਨਹੀਂ ਹੈਗਾ। ਸੋ ਰਾਏਕੋਟ ਸ਼ਹਿਰ ਆ ਬਾਈ ਦਾ, ਨਾਂ ਬਾਈ ਦਾ ਜੱਸਾ ਪੰਨੂ। ਨੰਬਰ ਨੋਟ ਕਰ ਲਓ, 7986110200। ਇਸ ਨੰਬਰ ਤੇ ਫੋਨ ਲਾ ਲਿਓ। ਮੁੱਲ ਵੀ ਆਪਾਂ ਤੁਹਾਨੂੰ ਦੱਸਦੇ ਹਾਂ, 1,20,000 ਰੁਪਈਆ ਇਹਦੀ ਡਿਮਾਂਡ ਰੱਖੀ ਆ ਬਾਈ ਨੇ, ਜਿਹੜਾ ਕਿ ਬੜਾ ਜਾਇਜ਼ ਜਿਹਾ ਭਾਅ ਗਾ, ਕਿਉਂਕਿ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਪਹਿਲਾਂ ਬਾਈ ਨੇ ਘੋੜੀ ਮੇਟ ਕਰਾਈ, ਫੀਸ ਦਿੱਤੀ। ਆਹ ਘੋੜੀ ਹੈ ਇਹਦੀ ਮਾਂ, ਨਾਲ ਵਛੇਰਾ ਤੁਸੀਂ ਤੁਰਿਆ ਆਉਂਦਾ ਦੇਖੋਗੇ, ਬਹੁਤ ਜ਼ਿਆਦਾ ਚੰਗੀ ਘੋੜੀ ਆ। ਫਿਰ ਸਾਲ ਭਰ ਘੋੜੀ ਸਾਂਭੀ ਤੇ 15 ਮਹੀਨਿਆਂ ਦਾ ਹੁਣ ਵਛੇਰਾ ਹੋ ਗਿਆ। ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਸੋ ਫੋਨ ਲਾ ਲਿਓ ਬਾਈ ਜੱਸੇ ਨੂੰ ਤੇ 1,20,000 ਰੁਪਈਆ ਬਾਈ ਇਹਦਾ ਮੁੱਲ ਕਰਦਾ। ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ। ਘੋੜੀ ਇਹਦੀ ਮਾਂ ਬਹੁਤ ਜ਼ਿਆਦਾ ਚੰਗੀ ਆ, ਨਿਗਾਹ ਮਾਰ ਲਓ, ਚੰਗੇ ਖੁੱਲੇ ਹੱਡ ਗੋਡੇ ਦੀ ਘੋੜੀ ਆ ਦੋਸਤੋ। ਹਾਈਟ ਵੀ ਚੰਗੀ ਆ, ਮਜ਼ਬੂਤ ਘੋੜੀ ਆ। ਸੋ ਫੋਨ ਲਾ ਲਿਓ ਬਾਈ ਜੱਸੇ ਨੂੰ, ਰਾਏਕੋਟ ਸ਼ਹਿਰ ਆ ਬਾਈ ਦਾ ਤੇ ਵਛੇਰਾ ਬਹੁਤ ਜ਼ਿਆਦਾ ਚੰਗਾ ਬਣ ਕੇ ਤਿਆਰ ਹੋਊ। ਕਈ ਵਾਰ ਕੀ ਹੁੰਦਾ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵੀ ਬੱਚੇ ਨੇ ਬਿਲਕੁਲ ਨੀਲਾ ਹੋ ਜਾਣਾ ਆ। ਤੁਸੀਂ ਇਹਦੀ ਪੂਛ ਕੰਨੀ ਨਿਗਾਹ ਮਾਰੋ, ਪੂਛ ਦੇ ਵਾਲ ਇਹਦੇ ਨੀਲੇ ਹੋਈ ਜਾਂਦੇ ਆ। ਬਾਕੀ ਇਹਦੀ ਛਾਤੀ ਦੇ ਵਾਲ ਵੀ ਉੱਥੇ ਨੀਲੇ ਆਉਣ ਲੱਗ ਗਏ, ਰੰਗ ਇਹਨੇ ਚੇਂਜ ਕਰ ਜਾਣਾ, ਨੀਲਾ ਹੋ ਜਾਊਗਾ। ਇਸ ਵਕਤ ਤੁਹਾਨੂੰ ਕਮੈਤ ਦਿਖਾਈ ਦਿੰਦਾ, ਪਰ ਹੇਠਾਂ ਤੋਂ ਇਹ ਰੰਗ ਨੀਲਾ ਕੱਢੀ ਤੁਰਿਆ ਆਉਂਦਾ। ਸੋ ਫੋਨ ਲਾ ਲਿਓ ਬਾਈ ਨੂੰ, ਜਿਹਨੇ ਵੀ ਕਿਸੇ ਨੇ ਭਾਅ ਸਿਰ ਦਾ majhuke bloodline ਦਾ ਗਾਹਾਂ ਤੋਰੇ ਤੂਰੇ ਵਾਸਤੇ, ਸਵਾਰੀ ਵਾਸਤੇ ਵਛੇਰਾ ਖਰੀਦਣਾ ਗਾ।